ਬਿਹਾਰ। ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ।
ਦੀ ਤਾਦਾਦ ਜਿਹੜੀ ਸੰਗਤ ਹੁੰਦੀ ਹੈ, ਤਖਤ ਸਾਹਿਬ।
ਲਓ ਵੀ ਮਿੱਤਰੋ, ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ। ਪਟਨਾ ਜੰਕਸ਼ਨ। ਲਓ ਜੀ, ਪਹੁੰਚ ਗਏ ਪਟਨਾ ਸਾਹਿਬ ਜੰਕਸ਼ਨ। ਹੁਣ ਜਾਵਾਂਗੇ ਗੁਰੂ ਘਰ।
के रास्ते सहरसा को जाने वाली गाड़ी संख्या एक तीन दो दो आठ राजेंद्र नगर पटना सहरसा इंटरसिटी एक्सप्रेस प्लेटफॉर्म नंबर एक पर आ रही है।
ਬਿਹਾਰ ਪਟਨਾ ਸਟੇਸ਼ਨ। ਬਾਹਰਲਾ ਦ੍ਰਿਸ਼ ਦੇਖੋ, ਆਟੋਆਂ ਚੱਲ ਰਹੀਆਂ ਨੇ, ਸੰਗਤ ਆਟੋਆਂ 'ਚ ਬਹਿ ਬਹਿ ਜਾਂਦੀ ਹੈ। ਬੱਸ ਬੁੱਸ ਦੀ ਮੈਨੂੰ ਸੇਵਾ ਲੱਗਦੀ ਨਹੀਂ ਇੱਥੇ ਕੋਈ, ਆਟੋਆਂ ਹੀ ਆ।
साला ऊपर चढ़ा देते चढ़ते हैं ऊपर। हम लोग को नीचे से चलने का है, चलते हैं पुल चढ़ते हैं ना तो चार देख के कहाँ भागते हैं।
ਹੂੰ ਹਾਂ, ਹੁਣ ਬੜੀ ਫੜੀ ਫੜੀ ਸਪੀਡ ਫੜ ਲਈ।
अभी थोड़ा हाँ, के साथ वाले थे जो चढ़ा दिया पुल, हमको भी चढ़ाना हो गया।
ਹੂੰ ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ। ਸਰਾਵਾਂ ਦਾ ਕੰਮ ਚੱਲਦਾ, ਸੰਗਤ ਬਹੁਤ ਆ ਗਈ।
ਗੁਰਦੁਆਰਾ ਬਾਲ ਲੀਲਾ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਬਚਪਨ ਬੀਤਿਆ।
ਹਾਜ਼ਰੀ ਭਰਦੇ ਨੇ। ਗੁਰੂ ਪਿਆਰਿਓ, ਨੌਗਰ ਗੁਰਦੁਆਰਿਆਂ ਦੇ ਵਿੱਚ ਆਪਾਂ ਸਾਰੇ ਦਰਸ਼ਨ ਕਰਦੇ ਹਾਂ।
ਇੱਧਰ ਸਰਾਵਾਂ।
ਜਿੰਨੀ ਵੱਡੀ ਤਾਦਾਦ ਜਿਹੜੀ ਸੰਗਤ ਹੁੰਦੀ ਹੈ, ਤਖਤ ਸਾਹਿਬ ਵੀ ਤੇ ਇੱਥੇ ਵੀ। ਆਉਣ ਵਾਲੇ ਸਮੇਂ ਦੇ ਵਿੱਚ ਤਿੰਨ ਚਾਰ ਸਾਲਾਂ ਦੀ ਗੱਲ ਹੈ।
ਲਓ ਵੀ ਮਿੱਤਰੋ, ਪਹੁੰਚ ਗਏ ਸਰਾਂ ਦੇ ਵਿੱਚ ਹੁਣ ਆਪਾਂ। ਹੁਣ ਨਾਲੇ ਹੁੰਦੇ ਆ ਫਰੈਸ਼, ਫਿਰ ਟੇਕਦੇ ਆ ਮੱਥਾ, ਨਾਲੇ ਛਕਦੇ ਆ ਲੰਗਰ। ਤੇ ਸੰਗਤ ਬਹੁਤ ਉਹਦੇ ਹੋਣ ਕਰਕੇ ਨਾ ਫਲੋਰ ਵੀ ਅੱਜ ਆਪਾਂ ਨੂੰ ਉੱਪਰਲਾ ਹੀ ਮਿਲਿਆ। ਸੰਗਤ ਬਹੁਤ ਬੈਠੀ ਆ ਦੇਖੋ ਇੱਧਰ, ਇੱਧਰ ਵੀ ਬੈਠੀ ਸੰਗਤ। ਸਰਾਵਾਂ ਫੁੱਲ ਹੋਈਆਂ ਹੋਈਆਂ ਤੇ ਆਪਾਂ ਨੂੰ ਮਿਲ ਗਿਆ ਰੂਮ, ਤੇ ਹੁਣ ਕਰਦੇ ਆ ਰੈਸਟ। ਲਓ ਜੀ, ਹੋ ਗਏ ਰੈਡੀ, ਨਹਾ ਕੇ ਹੋ ਕੇ ਫਰੈਸ਼। ਹੁਣ ਚੱਲਦੇ ਆ, ਨਾਲੇ ਟੇਕਦੇ ਆ ਮੱਥਾ ਤੇ ਨਾਲੇ ਛਕਦੇ ਆ ਲੰਗਰ। ਤੇ ਸਰਾਂ ਚੈੱਕ ਕਰੋ ਤੁਸੀਂ ਅੰਦਰੋਂ, ਬਹੁਤ ਵਧੀਆ, ਐਨ ਸਾਫ ਸੁਥਰੀ, ਪੂਰਾ ਐਨ ਸਫਾਈ ਦਾ ਫੁੱਲ ਧਿਆਨ। ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ। ਆਹ ਫ੍ਰੀ ਬੱਸ ਸੇਵਾ, ਕਾਰ ਸੇਵਾ ਦਾ ਕੰਮ ਚੱਲੀ ਜਾਂਦਾ ਤੇ ਉੱਧਰ ਲੰਗਰ। ਲਓ ਜੀ, ਇੱਕ ਜਹਾਜ਼ ਦੇ ਤੁਹਾਨੂੰ ਕਰਾਈਏ ਦਰਸ਼ਨ। ਜੌਂਡੀਅਰ ਪੰਜਾਹ ਪਝੱਤਰ four by four C R D. ਕਿਆ ਟਰੈਕਟਰ ਦਾ ਜਹਾਜ਼ ਹੀ ਲੱਗਦਾ ਝੋਟਾ। ਤੇ ਸੇਵਾ ਹੀ ਦਿੱਤਾ ਕਿਸੇ ਵੀਰ ਨੇ। ਕਿਆ ਬਾਤ ਹੈ, ਕਾਰ ਸੇਵਾ ਚੱਲ ਰਹੀ ਆ ਸਰਾਂ ਦੀ। ਆਹ ਸਰਾਂ 'ਚ ਆਪਾਂ ਰੁਕੇ ਹੋਏ ਆ। ਆਹ ਫੀ ਫ੍ਰੀ ਬੱਸ ਸੇਵਾ ਵਾਲੀਆਂ ਬੱਸਾਂ।
ਲਓ ਵੀ ਗੁਰੂ ਘਰ ਆ ਕੇ ਨਾ ਚਾਹ ਵਾਲੇ ਲੰਗਰ ਦੀ ਬੜੀ ਲੋੜ ਪੈਂਦੀ ਆ, ਤਾਂ ਹੀ ਐਨਰਜੀ ਬਣੀ ਰਹਿੰਦੀ ਆ। ਫੇਰ ਤੁਰ ਹੁੰਦਾ ਗੁਰਦੁਆਰਾ ਆ ਕੇ ਟਾਈਮ ਹੋ ਗਿਆ। ਗਲੀਆਂ ਪਟਨੇ ਸ਼ਹਿਰ ਦੀਆਂ।
ਹਾਂ ਚਾਰ।
ਆਓ ਜੀ ਕਰੋ ਦਰਸ਼ਨ ਪਵਿੱਤਰ ਧਰਤੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜਨਮ ਹੋਇਆ, ਜਿੱਥੇ ਆ ਕੇ ਦੁਨੀਆ ਨੂੰ ਤਾਰਿਆ ਉਹਨਾਂ ਨੇ। ਪਹਿਲਾਂ ਇਹ ਧਰਤੀ ਨੂੰ ਭਾਗ ਲਾਏ, ਫਿਰ ਪੂਰੀ ਦੁਨੀਆ ਨੂੰ ਤਾਰਿਆ। ਚੱਲੀ ਜਾਂਦੀ ਸੇਵਾ ਰਾਤ ਨੂੰ ਵੀ। ਬੇਸਮੈਂਟ ਬਣਾ ਰਹੇ ਆ। ਲਓ ਜੀ ਚਾਰ ਘੰਟੇ ਲਾ ਕੇ ਸੇਵਾ ਤੇ ਹੁਣ ਆਪਾਂ ਚੱਲਦੇ ਹਾਂ ਕਮਰੇ 'ਚ ਤੇ ਕਰਦੇ ਹਾਂ ਰੈਸਟ, ਕਿਉਂਕਿ ਕੱਲ੍ਹ ਨੂੰ ਫਿਰ ਦਰਸ਼ਨ ਵੀ ਕਰਦੇ ਗੁਰਦੁਆਰਿਆਂ ਦੇ। ਲਓ ਵੀ ਮਿੱਤਰੋ ਸੇਵਾ ਕਰਕੇ ਆ ਗਏ ਵਾਪਸ। ਲੰਗਰ ਛਕਣ 'ਚ ਹੋ ਗਿਆ ਲੇਟ, ਫਿਰ ਮੈਂ ਕਿਹਾ ਵੀ ਪੌੜੀਆਂ ਚੜ੍ਹ ਕੇ ਚੱਲਦੇ ਹਾਂ। ਬਸ ਪਹੁੰਚਣ ਵਾਲੇ ਹਾਂ ਫਿਫਥ ਫਲੋਰ।
ਲਓ ਜੀ, ਪਹੁੰਚ ਗਏ ਤੇ ਅੱਜ ਦਾ ਬਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਕੱਲ੍ਹ ਨੂੰ ਮਿਲਾਂਗੇ ਨਵੇਂ ਦਿਨ ਨਵੇਂ ਬਲੌਗ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ, ਗੁੱਡ ਨਾਈਟ ਸਾਰਿਆਂ ਨੂੰ। ਇੱਕ ਵਾਰ ਤੁਹਾਨੂੰ ਰਾਤ ਦਾ ਦ੍ਰਿਸ਼ ਚੈੱਕ ਕਰਾ ਦਿੰਦੇ। ਉਹ ਗੁਰਦੁਆਰਾ ਸਾਹਿਬ, ਇੱਧਰ ਪਟਨਾ ਸ਼ਹਿਰ, ਹਵਾ ਚੱਲਦੀ ਠੰਡੀ ਠੰਡੀ, ਹਾਂ ਹਾਂ ਹਾਂ। ਸਾਰਾ ਸੁੰਨਸਾਨ ਪਿਆ, ਸਾਰੇ ਸੌਂ ਗਈ ਸੰਗਤ ਅੰਦਰ ਵੜ ਕੇ। ਇੱਕ ਗੱਲ ਹੈ, ਜਿੱਦਾਂ ਹਜ਼ੂਰ ਸਾਹਿਬ ਨਾ ਰੌਣਕ ਰਹਿੰਦੀ ਆ ਚੌਵੀ ਘੰਟੇ, ਇੱਥੇ ਥੋੜ੍ਹੀ ਉਨੀ ਨਹੀਂ ਹੈਗੀ। ਟਾਈਮ ਟੂ ਟਾਈਮ ਰੌਣਕ ਰਹਿੰਦੀ ਅਤੇ ਟਾਈਮ ਟੂ ਟਾਈਮ 'ਤੇ ਸੌਂ ਜਾਂਦੇ। ਓਕੇ ਜੀ, ਸੌਂ ਜਾਓ ਹੁਣ ਸਾਰੇ, ਮਿਲਦੇ ਹਾਂ ਕੱਲ੍ਹ ਨੂੰ।